ਦੇਖ ਕੇ ਤੁਸੀਂ ਸੰਗਤ ਜੀ ਹੈਰਾਨ ਹੋਵੋਗੇ, ਉਸ ਤੋਂ ਵੀ ਜ਼ਿਆਦਾ ਨੇ। ਆ ਵੇਖੋ,
ਮੈਂ ਨਾ ਵੀ ਕੁਆਂਟਲਾਂ ਨਾਲ ਮਿੱਟੀ
ਕੁਆਂਟਲਾਂ ਦੇ ਹਿਸਾਬ ਨਾਲ ਮਿੱਟੀ ਹੈ।
ਤੇ ਕੀ ਇੱਕ ਚੋਂ- ਅਹ ਸਰ੍ਹੋਂ ਦੇ ਦਾਣੇ ਜਿੰਨੀ ਇਕੱਠੀ ਕਰ ਕਰਕੇ ਲਿਆਂਦੀ ਉਹਨਾਂ ਨੇ, ਸਰ੍ਹੋਂ ਦੇ ਦਾਣੇ ਜਿੰਨੀ। ਕਿੰਨਾ ਕੁ ਹੁੰਦਾ ਸਰ੍ਹੋਂ ਦਾ ਦਾਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਗੁਰੂ ਸਾਹਿਬ ਦੇ ਸਥਾਨ ਤੇ, ਤੇ ਮਗਰੋਂ ਨਾਲ ਇੱਕ ਨਿਰੰਕਾਰ ਦੀ ਕੁਦਰਤ ਬਾਰੇ ਮਾਲਕ ਨੇ ਜੋ ਜੀਵ ਪੈਦਾ ਕੀਤਾ, ਉਹਨੇ ਘਰ ਦਿੱਤਾ, ਵੀਡੀਓ ਦੇ ਵਿੱਚ ਹੀ ਦਿਖਾਉਣ ਦਾ ਯਤਨ ਕਰਾਂਗਾ, ਕਿਉਂਕਿ ਇੱਕ ਕੁਦਰਤ ਦੀ ਅਸੀਂ ਜਦੋਂ ਦੀਦਾਰ ਕੀਤੇ ਨੇ, ਸਭ ਤੋਂ ਪਹਿਲਾਂ ਦਰਸ਼ਨ ਪਾਵਨ ਸਥਾਨਾਂ ਦੇ ਨੇ। ਇਹ ਸਰਾਏ ਨਾਗਾ ਦਾ ਪਾਵਨ ਪਵਿੱਤਰ ਸਥਾਨ ਹੈ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ, ਦੂਜੇ ਪਾਤਸ਼ਾਹ ਦੂਸਰੇ ਗੁਰੂ ਨਾਨਕ ਸਾਹਿਬ ਜੀ ਦਾ ਇਹ ਪ੍ਰਕਾਸ਼ ਸਥਾਨ ਹੈ, ਇੱਥੇ ਜਨਮ ਹੋਇਆ। ਸੋ ਜਿਨ੍ਹਾਂ ਨੇ ਦਰਸ਼ਨ ਨਹੀਂ ਕੀਤੇ ਤੇ ਜ਼ਰੂਰ ਕਰ ਲਓ। ਤੇ ਦੂਜੇ ਪਾਸੇ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਕਿਰਪਾ ਸਦਕਾ ਸਾਜੀ ਹੋਈ ਸ੍ਰਿਸ਼ਟੀ ਦੇ ਉੱਪਰ ਮਾਲਕ ਨੇ ਕਿਹੋ ਜਿਹੀ ਕਲਾਕਾਰੀ ਉਹਨਾਂ ਨੂੰ ਦਿੱਤੀ ਹੈ ਵੀ ਦੇਖ ਕੇ ਹੈਰਾਨ ਹੋ ਜਾਓਗੇ। ਵੀਰ ਸੁਖਚੈਨ ਸਿੰਘ ਵੀ ਨਾਲ ਹੈ। ਆਹ ਦੇਖੋ, ਇਹ ਇਹ ਪਹਿਲੀ ਗੱਲ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪਹਿਲਾਂ ਹੀ ਦੱਸਣ ਦਾ ਯਤਨ ਕਰੋ, ਜੇ ਤੁਹਾਨੂੰ ਪਹਿਲਾਂ ਹੀ ਪਤਾ ਸੀ ਲਿਖ ਦਿਓ, ਜੇ ਨਹੀਂ ਪਤਾ ਤੇ ਫਿਰ ਅਸੀਂ ਵੀ ਤੁਹਾਨੂੰ ਦੱਸ ਦਿੰਦੇ ਹਾਂ ਵੀ ਇਹ ਕੀ ਚੀਜ਼ ਹੈ।
ਵੀ ਤੁਹਾਡੇ ਇਲਾਕੇ 'ਚ ਕੀ ਕਹਿੰਦੇ
ਇਹ ਦੇਖੋ ਤੁਸੀਂ ਸਰੋਵਰ ਦੇ ਪਾਸੇ ਪਰਕਰਮਾਂ ਦੇ ਵਿੱਚ ਜੋ ਹਾਲ ਬਣਿਆ ਹੁੰਦਾ ਸਾਰੇ ਪਾਸੇ ਹੀ ਗੁਰੂ ਘਰ ਦੇ ਧਾਰਮਿਕ ਸਥਾਨਾਂ ਦੇ ਉੱਪਰ। ਅਤੇ ਦੇਖੋ ਕਲਾਕਾਰੀ, ਦੇਖੋ ਕਿੰਨੀ ਮਿੱਟੀ ਮੇਰੇ ਹਿਸਾਬ ਨਾਲ ਕਈ ਕਈ ਮਣਾਂ ਦੇ ਹਿਸਾਬ ਨਾਲ ਹੋਏਗੀ, ਕਿਉਂਕਿ ਸਾਰੀ ਪਰਕਰਮਾ ਦੇ ਵਿੱਚ ਹੀ ਇਸ ਹਿਸਾਬ ਦੇ ਨਾਲ ਹੈ।
ਕੁਆਂਟਲਾਂ ਨਾਲ ਸਾਰੀ।
ਸੁਖਚੈਨ ਸਿੰਘ, ਇਹ ਚਲੋ ਦੱਸ ਦਿਓ, ਵੈਸੇ ਬਹੁਤਿਆਂ ਨੂੰ ਸ਼ਾਇਦ ਪਤਾ ਵੀ ਹੋਵੇਗਾ, ਇਹ ਕੀ ਚੀਜ਼ ਕੀ ਹੈ ਇਹ?
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਚੀਜ਼ ਨੂੰ, ਇਹ ਭੂੰਡ ਦੀ ਪ੍ਰਜਾਤੀ 'ਚ ਹੁੰਦੀ ਹੈ ਇੱਕ ਤਰ੍ਹਾਂ ਦੀ ਚੀਜ਼।
ਹੂੰ ਕਾਲੇ ਰੰਗ ਦੀ ਭੂੰਡ ਜੀ।
ਇਹਨੂੰ ਹਾਂ ਕਾਲੇ ਰੰਗ ਦੀ। ਇਹਨੂੰ ਕਈਆਂ ਥਾਵਾਂ ਤੇ ਖਿੱਲਾਂ ਵੀ ਕਿਹਾ ਜਾਂਦਾ, ਖਿੱਲ ਵੀ ਕਹਿ ਦਿੰਦੇ, ਕਈਆਂ ਥਾਵਾਂ ਤੇ ਇਹਨੂੰ ਕਰਕੈਣ ਵੀ ਕਹਿੰਦੇ ਨੇ।
ਹਾਂ
ਜਿਹੜੇ ਆਪਣੇ ਉੱਧਰ ਦਾ ਇਲਾਕਾ ਇਹਨੂੰ ਜ਼ਿਆਦਾ ਕਰਕੈਣ ਕਹਿੰਦੇ ਨੇ।
ਬਿਲਕੁਲ,
ਔਰ ਜ਼ੂਮ ਕਰਕੇ ਵਿਖਾ ਦਿਓ, ਵਿੱਚ ਇੱਕ ਬੈਠੀ ਹੋਈ ਹੈ। ਤੇ ਸੰਗਤ ਜੀ, ਇਹਨਾਂ ਨੇ ਜਿੰਨੀ ਵੀ ਆ ਮਿੱਟੀ ਇਕੱਠੀ ਕੀਤੀ ਆ ਨਾ, ਵੇਖੋ ਮਿਹਨਤ ਮੁਸ਼ੱਕਤ ਕਿੰਨੀ, ਸਿਰਫ ਆਪ ਆਪਦੇ ਜਿਹੜੇ ਕਿ ਅਗਲੇ ਮੂੰਹ ਦੇ ਨਾਲ, ਚੁੰਝ ਨਾਲ ਹੀ।
ਮੂੰਹ ਦੇ ਨਾਲ ਚੁੰਝ ਨਾਲ। ਹਾਂ, ਕਿੰਨੀ ਕੁ ਪੈਂਦੀ ਕਿਤੇ ਮਿੱਟੀ?
ਤੇ ਉਹ ਮੈਨੂੰ ਲੱਗਦਾ ਇੱਕ ਸਰ੍ਹੋਂ ਦੇ ਦਾਣੇ ਜਿੰਨੀ, ਸਰ੍ਹੋਂ ਦੇ ਦਾਣੇ ਜਿੰਨੀ ਮਿੱਟੀ ਇਕੱਠੀ ਪਤਾ ਨਹੀਂ ਕਿੱਥੋਂ ਕਿੱਥੋਂ ਕਰਕੇ ਲਿਆ ਕੇ।
ਹਾਂ
ਤੇ ਵੇਖੋ ਮੈਂ ਨਾ ਵੀ ਪੂਰੀ ਇਹਨਾਂ ਨੇ ਕਲੋਨੀ ਵਸਾਈ ਹੋਈ ਇੱਥੇ ਕਿ
ਹਾਂ ਬਿਲਕੁਲ, ਹਾਂ ਬਿਲਕੁਲ ਬਿਲਕੁਲ, ਇਹ ਡਾਊਨਟਾਊਨ ਬਣਿਆ ਪਿਆ ਇੱਥੇ ਪੂਰਾ।
ਪੂਰਾ ਨਗਰ ਵਸਿਆ ਪਿਆ। ਵੇਖੋ ਵੀ ਕਿੰਨੀ ਮਿੱਟੀ ਇਕੱਠੀ ਕੀਤੀ ਤੇ ਕਲਾਕਾਰੀ ਵੇਖੋ ਕੁਦਰਤ ਨੇ ਉਹਨਾਂ ਨੂੰ ਬਖਸ਼ੀ।
ਹਾਂ, ਇਹ ਇੱਕ ਰੂਪ ਵੇਖਿਆ ਜੇ ਤੁਸੀਂ, ਜੇ ਸ਼ਾਇਦ ਸੰਗਤ ਜੀ ਤੁਹਾਨੂੰ ਵੀ ਲੱਗਦਾ ਹੋਵੇਗਾ ਜਿਵੇਂ ਨਾ ਜੋਗੀਆਂ ਕੋਲ ਬੀਣ ਹੁੰਦੀ ਇੱਕ, ਉਹ ਬੀਣ ਦਾ ਰੂਪ ਹੈ ਪੂਰਾ, ਜਿਵੇਂ ਕੱਦੂ ਬਣਿਆ ਹੁੰਦਾ ਪਿਛਲੇ ਪਾਸੇ।
ਹਾਂ, ਪੂਰੀ ਪੂਰੀ ਗੋਲਾਈ ਦੇ ਵਿੱਚ ਪੂਰਾ ਉਹਨਾਂ ਨੇ ਜਿਵੇਂ ਵੀ ਗੁਣੀਆਂ 'ਚ ਕੰਮ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਅਕਾਲ ਪੁਰਖ ਨੇ ਕਿੱਡੀ ਉਹਨਾਂ ਨੂੰ ਹਰੇਕ ਨੂੰ ਕੁਝ ਨਾ ਕੁਝ ਅਕਾਲ ਪੁਰਖ ਨੇ ਉਹਨਾਂ ਦੇ ਦਿਮਾਗ 'ਚ ਪਾ ਕੇ ਘੱਲਿਆ।
ਹਾਂ ਫਿਰ
ਹੁਣ ਉਹ ਵੇਖ ਲਓ, ਇੱਕ ਛੋਟਾ ਜਿਹਾ ਵਾ, ਮੈਨੂੰ ਲੱਗਦਾ ਇੱਕ ਚੀਚੀ ਜਿੱਡੀ ਆ ਖਿੱਲ, ਤੇ ਵੇਖੋ ਕਾਰਜ ਉਹਨਾਂ ਕਿੱਡੇ ਕਿੱਡੇ ਵੱਡੇ ਕਰ ਦਿੱਤੇ ਆ।
ਹਾਂ ਬਿਲਕੁਲ, ਹਾਂ ਬਿਲਕੁਲ। ਹੂੰ ਇਹ ਇਹ ਤੋਂ ਇੱਕ ਸਿੱਖਿਆ ਮਿਲਦੀ ਹੈ ਸੰਗਤ ਜੀ ਆਪਾਂ ਨੂੰ ਇਹ ਵੀ।
ਤੇ ਇਨਸਾਨ ਬੰਦਾ ਕੀ ਨਹੀਂ ਕਰ ਸਕਦਾ। ਉਧਰ ਵੀ ਮੈਂ ਤੁਹਾਨੂੰ ਕਹੂੰਗਾ ਵੀਰ ਜੀ ਸੰਗਤ ਨੂੰ ਦਰਸ਼ਨ ਕਰ, ਉਧਰ ਇਦੋਂ ਵੀ ਜ਼ਿਆਦਾ
ਹਾਂ, ਉਧਰ ਉਧਰਲੇ ਪਾਸੇ ਆਪਾਂ ਨਾਲ ਤੁਰੇ ਚੱਲਦੇ ਹਾਂ। ਸੋ ਇਹ ਇਹ ਇੱਕ ਗੱਲ ਹੈ ਹਿੰਮਤ ਦੀ ਤੇ ਏਕੇ ਦੀ। ਜਦੋਂ ਏਕਾ ਹੋਏਗਾ ਨਾ ਤੇ ਉਦੋਂ ਏਡੇ ਏਡੇ ਨਗਰ ਵਸ ਜਾਂਦੇ ਨੇ, ਉਦੋਂ ਮਾਲਕ ਦੀ ਮਿਹਰ ਹੋ ਜਾਂਦੀ ਏ।
ਹਾਂ,
ਅਜੇ ਸਾਡੇ ਅਸੀਂ ਕੌਮ ਦੀ ਗੱਲਬਾਤ ਕਰਦੇ ਹਾਂ ਤੇ ਸਾਡੇ ਵਿੱਚ ਅਜੇ ਅਨੇਕਤਾ, ਆਪੋ ਆਪਣੀ ਅਸੀਂ ਡਫਲੀ ਵਜਾਉਣ ਡਏ ਹਾਂ।
ਆਹ ਵੇਖੋ
ਤੇ ਆਹ ਦੇਖ ਕੇ ਤੁਸੀਂ ਸੰਗਤ ਜੀ ਹੈਰਾਨ ਹੋਵੋਗੇ, ਉਸ ਤੋਂ ਵੀ ਜ਼ਿਆਦਾ ਨੇ। ਆਹ ਵੇਖੋ
ਮੈਂ ਨਾ ਵੀ ਕੁਆਂਟਲਾਂ ਨਾਲ ਮਿੱਟੀ
ਕੁਆਂਟਲਾਂ ਦੇ ਹਿਸਾਬ ਨਾਲ ਮਿੱਟੀ ਹੈ,
ਤੇ ਕੀ ਇੱਕ ਸਰ੍ਹੋਂ ਦੇ ਦਾਣੇ ਜਿੰਨੀ ਇਕੱਠੀ ਕਰ ਕਰਕੇ ਲਿਆਂਦੀ ਉਹਨਾਂ ਨੇ, ਸਰ੍ਹੋਂ ਦੇ ਦਾਣੇ ਜਿੰਨੀ। ਕਿੰਨਾ ਕੁ ਹੁੰਦਾ ਸਰ੍ਹੋਂ ਦਾ ਦਾਣਾ? ਤੇ ਆਹ ਵੇਖੋ
ਹੂੰ ਬਿਲਕੁਲ। ਫਿਰ ਫਿਰ ਮਿੱਟੀ ਜਿਹੜੀ ਹੈ ਨਾ ਸੰਗਤ ਜੀ, ਉਹ ਵੀ ਤੁਸੀਂ ਦੇਖੋ ਵੀ ਪੂਰੀ ਚੀਕਣੀ ਰੈਣ ਬਸੇਰਾ।
ਆਪ ਦਾ ਰਹਿਣ ਬਸੇਰਾ ਬਣਾਇਆ,
ਇੱਥੇ ਹੁਣ ਮੀਂਹ ਵੀ ਆਉਂਦਾ ਤੇ ਬਣਾਇਆ ਵੀ ਇਸ ਹਿਸਾਬ ਦੇ ਨਾਲ ਵੀ ਉੱਪਰਲੇ ਪਾਸੇ ਮੀਂਹ ਪੈ ਕੇ ਖੁਰੇ ਵੀ ਨਾ ਤੇ ਡਿੱਗੇ ਵੀ ਨਾ, ਹਨਾ।
ਖੁਰਦੀ ਵੀ ਨਹੀਂ।
ਤੇ ਕਿੰਨੇ ਆ ਮੀਂਹ ਹਨੇਰੇ ਝੱਖੜ ਚੱਲਣ ਡਏ ਨੇ ਇੱਥੇ, ਤੇ ਵੇਖੋ ਪੂਰੀ ਗਲਾਈ ਦੇ ਵਿੱਚ ਫਿਰ ਮਿੱਟੀ ਕਿੱਡੇ ਸੋਹਣਾ, ਜਿਵੇਂ ਨਾ ਪੁਰਾਣੇ ਸਮੇਂ ਦੇ ਵਿੱਚ ਚੂਨੇ ਨਾਲ ਬਣਦੇ ਸੀ ਸਥਾਨ ਬਣਦੇ ਸੀ ਧਾਰਮਿਕ ਜਾਂ ਕਿਲ੍ਹੇ ਬਣਦੇ ਸੀ, ਫਿਰ ਇਸ ਹਿਸਾਬ ਨਾਲ ਚੂਨਾ ਜਿਹਾ ਲੱਗਦਾ ਹੁੰਦਾ ਸੀ, ਹਨਾ।
ਹੂੰ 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 ਹਾਂ, ਚਣਾਈ ਵੇਖ ਇੱਧਰ, ਚਣਾਈ ਵੇਖ ਕੀਤੀ।
ਤੇ ਚਨਾਈ ਵੇਖੋ ਤੁਸੀਂ ਇਕੱਲੇ ਇਕੱਲੇ, ਮੈਂ ਨਾ ਕੁਦਰਤ ਦੀ ਅੱਜ ਨਾ ਕਲਾਕਾਰੀ ਅਸੀਂ ਦੇਖ ਕੇ ਤੇ ਹੈਰਾਨ ਰਹਿ ਗਏ ਵੀਰ ਸੁਖਚੈਨ ਸਿੰਘ ਤੇ ਮੈਂ ਵੀ ਆਹ ਆਹ ਕੀ ਸਿਸਟਮ ਕੀ ਹੈ।
ਹਾਂ,
ਤੇ ਇਹ ਮੈਂ ਨਾ ਮੁਬਾਰਕ ਹੈ ਵੀ ਇਹ ਸਥਾਨ ਵਾਲਿਆਂ ਦੇ ਵੀ ਜਿਨ੍ਹਾਂ ਨੇ ਕੋਈ ਛੇੜਛਾੜ ਨਹੀਂ ਕੀਤੀ, ਠੀਕ ਹੈ, ਉਹਨਾਂ ਦੇ ਘਰ ਵਸੇ ਹੋਏ ਆ ਤੇ ਵਸੇ ਰਹਿਣ ਦਿਓ, ਹਨਾ।
ਬਸੇਰਾ ਗੁਰੂ ਨਾਲੇ ਉਹਨਾਂ
ਉੱਪਰਲੇ ਪਾਸੇ ਗੁਰੂ ਸਾਹਿਬ ਦਾ ਇਹ ਜਨਮ ਸਥਾਨ ਹੈ ਦੂਸਰੇ ਪਾਤਸ਼ਾਹ ਜੀ ਦਾ। ਬੜਾ ਸੁੰਦਰ ਦ੍ਰਿਸ਼ ਹੈ ਸੰਗਤ ਜੀ, ਦਰਸ਼ਨ ਕਰੋ ਨਾਲ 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 ਤੁਹਾਨੂੰ ਅਸੀਂ ਦਰਸ਼ਨ ਦੀਦਾਰ ਕਰਵਾਉਣੇ ਆ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਵੀ ਆਪਾਂ ਜਾ ਕੇ ਨਮਸਕਾਰ ਕਰਾਂਗੇ ਜਿਨ੍ਹਾਂ ਨੇ ਅਜੇ ਤੱਕ ਦਰਸ਼ਨ ਨਹੀਂ ਕੀਤੇ। ਦੂਜੇ ਨੰਬਰ 'ਤੇ ਮੌਸਮ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਬੜਾ ਹੀ ਸੁੰਦਰ ਹੈ ਤੇ ਰੁੱਤ ਵੀ ਬੜੀ ਸੋਹਣੀ, ਬਰਸਾਤੀ ਮੌਸਮ ਜਿਹੜਾ ਹੈਗਾ ਉਹ ਚੱਲ ਰਿਹਾ, ਰੁੱਤ ਬਰਸਾਤੀ ਚੱਲਦੀ ਪਈ ਹੈ। ਸੋ ਸਰੋਵਰ ਬਹੁਤ ਵੱਡਾ ਆਲੀਸ਼ਾਨ ਸਥਾਨ ਬਣਿਆ ਹੋਇਆ। ਇੱਥੇ ਸੁਣਿਆ ਤਾਂ ਸੀ, ਕਹਿੰਦੇ ਵੀ ਸ਼ਾਂਤੀ ਬੜੀ ਆਉਂਦੀ, ਮਾਲਵੇ ਦਾ ਇਹ ਪਵਿੱਤਰ ਸਥਾਨ ਹੈ। ਤੇ ਜਦੋਂ ਅਸੀਂ ਇਸ ਪਾਸੇ ਨੂੰ ਹਜੇ ਗੱਡੀ ਵੀਰ ਸੁਖਚੈਨ ਸਿੰਘ ਨੇ ਮੋੜੀ ਹੈ ਤੇ ਨਾਲ ਹੀ ਵਾਕਿਆ ਹੀ ਇੱਦਾਂ ਮਹਿਸੂਸ ਹੋਇਆ ਵੀ ਵਾਕਿਆ ਹੀ ਬੜੀ ਸ਼ਾਂਤੀ ਹੈ। ਤੇ ਜਦੋਂ ਅਸੀਂ ਡਿਉਢੀ ਤੋਂ ਅੰਦਰਲੇ ਪਾਸੇ ਆਏ ਹਾਂ ਤੇ ਰੂਹ ਖੁਸ਼ ਹੋ ਗਈ ਵੀ ਗੁਰੂ ਸਾਹਿਬ ਦੇ ਪਾਵਨ ਪਵਿੱਤਰ ਸਥਾਨਾਂ ਤੇ ਆ ਕੇ।
ਬੜੀ ਹਰਿਆਲੀ, ਰੂਹ ਖੁਸ਼ ਇਸੇ ਕਰਕੇ ਹੋਈ, ਇੱਕ ਗੁਰੂ ਸਾਹਿਬ ਦੀ ਕਿਰਪਾ ਵੀ ਇੱਥੇ ਪ੍ਰਕਾਸ਼ ਹੋਇਆ, ਇੱਕ ਇਸ ਵੀਰ ਸੁਖਵੰਤ ਸਿੰਘ ਹਰਿਆਵਲ ਬਹੁਤ ਆ। ਜਿੰਨਾ ਅਸੀਂ ਕੁਦਰਤ ਨਾਲ ਜੁੜਾਂਗੇ ਉਨੀ ਸਾਡੀ ਰੂਹ ਖੁਸ਼ ਹੋਊਗੀ, ਮਨ ਨੂੰ ਸ਼ਾਂਤੀ ਹੋਊਗੀ।
ਹਾਂ ਉਹ ਬਿਲ ਹਾਂ ਬਿਲਕੁਲ ਬਿਲਕੁਲ
ਜਿੰਨਾ ਅਸੀਂ ਪਦਾਰਥਵਾਦ ਦੇ ਯੁੱਗ ਵੱਲ ਭੱਜਾਂਗੇ ਉਨੀ ਸਾਡੇ ਮਨ ਨੂੰ ਬੇਚੈਨੀ ਤੇ ਓਨਾ ਅਸੀਂ ਦੁੱਖਾਂ ਨੂੰ ਘਰ ਦੇ ਰਹੇ ਹਾਂ।
ਹੂੰ ਬਿਲਕੁਲ ਬਿਲਕੁਲ ਸਹੀ ਗੱਲ ਹੈ।
ਆਹ ਵੇਖੋ ਕਿੱਡੇ ਸੰਘਣੇ ਰੁੱਖ ਨੇ, ਅਜੇ ਤਾਂ ਇੱਥੋਂ ਦਿਸਦੇ ਨਹੀਂ ਕਿਉਂਕਿ ਸਰੋਵਰ ਦਾ ਜਿਹੜਾ ਥਾਂ ਵਾ ਬੜਾ ਨੀਵਾਂ ਹੈ ਤੇ ਉੱਪਰ ਜਿਹੜਾ ਗੁਰੂ ਘਰ ਦਾ ਸਥਾਨ ਕਾਫੀ ਉੱਚਾ ਹੈ।
ਹਾਂ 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 ਕਾਫੀ ਨੀਵਾਂ, ਬਿਲਕੁਲ
ਤੇ ਉੱਪਰੋਂ ਤੁਹਾਨੂੰ ਵਿਖਾਉਣ ਦਾ ਯਤਨ ਕਰਾਂਗੇ ਵੀ ਬਹੁਤ ਜ਼ਿਆਦੀ ਆਸੇ-ਪਾਸੇ ਹਰਿਆਲੀ ਆ, ਬੜੇ ਸੋਹਣੇ ਰੁੱਖ ਨੇ
ਬਿਲਕੁਲ ਹੂੰ ਬਿਲਕੁਲ। ਸੰਗਤ ਜੀ, ਕਿਤੇ ਬੇਚੈਨੀ ਹੋਵੇ, ਕਿਤੇ ਘਰ ਦੇ ਵਿੱਚ ਦਿਲ ਨਾ ਲੱਗਦਾ ਹੋਵੇ ਤੇ ਇਹੋ ਜਿਹਾ ਮਨ ਬਣਾ ਲਿਆ ਕਰੋ ਵੀ ਆਪਾਂ ਸਰਾਏ ਨਾਗਾ ਸਾਹਿਬ ਚੱਲੀਏ ਦਰਸ਼ਨ ਦੀਦਾਰ ਕਰਨ ਵਾਸਤੇ।
ਕੁਦਰਤ ਦੇ ਨਾਲ।
ਅਸੀਂ ਮੈਂ ਵੈਸੇ ਜ਼ਿੰਦਗੀ ਦੇ ਅੰਦਰ ਤੀਹ ਬੱਤੀ ਸਾਲ ਦੀ ਉਮਰ ਹੋ ਗਈ ਆ, ਅੱਜ ਮੈਂ ਪਹਿਲੀ ਵਾਰੀ ਇਸ ਸਥਾਨ ਦੇ ਦਰਸ਼ਨ ਕਰ ਰਿਹਾ ਤੇ ਮੈਨੂੰ ਇੱਦਾਂ ਲੱਗਦਾ ਵੀ ਹੁਣ ਸਾਨੂੰ ਇੱਥੇ ਵਾਰ-ਵਾਰ ਆਉਣਾ ਚਾਹੀਦਾ। ਤੇ ਦੇਖੋ ਤੁਸੀਂ ਇਹ ਮਾਲਵੇ ਦਾ ਏਰੀਆ ਕਿੱਡਾ ਹੀ ਸੋਹਣਾ ਤੇ ਵਿਊ ਦੇਖੋ ਤੁਸੀਂ ਕਿੱਡਾ ਕਮਾਲ ਦਾ।
ਇਹ ਪਾਵਨ ਪਵਿੱਤਰ ਸਥਾਨ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੂਜੇ ਮਹਾਰਾਜ ਜੀ ਦਾ ਇੱਥੇ ਪ੍ਰਕਾਸ਼ ਹੁੰਦਾ ਤੇ ਪ੍ਰਕਾਸ਼ ਦਿਹਾੜਾ ਵੀ ਉਹਨਾਂ ਦਾ ਵੱਡੇ ਪੱਧਰ ਤੇ ਇੱਥੇ ਮਨਾਇਆ ਜਾਂਦਾ। ਤੇ ਫਲਦਾਰ ਬੂਟੇ ਵੀ ਲਾਏ ਆ। ਵਾਹ। ਸੋ ਅੰਦਰ ਦੇ ਵੀ ਤੁਹਾਨੂੰ ਦਰਸ਼ਨ ਦਿਦਾਰੇ ਕਰਵਾਉਣੇ ਆ। ਜਿਨ੍ਹਾਂ ਨੇ ਪਹਿਲਾਂ ਦਰਸ਼ਨ ਦਿਦਾਰ ਕੀਤੇ ਨੇ ਤੇ ਉਹ ਜ਼ਰੂਰ ਥੱਲੇ ਤੁਸੀਂ ਲਿਖਿਆ ਜੇ ਵੀ ਤੁਸੀਂ ਇਸ ਅਸਥਾਨ ਤੇ ਆਏ ਹੋ ਕਦੀ। ਜਿਹੜੇ ਨਹੀਂ ਆਏ ਤੇ ਉਹ ਵੀ ਜ਼ਰੂਰ ਤੁਸੀਂ ਮਾਲਕ ਦਾ ਸ਼ੁਕਰਾਨਾ ਕਰਿਆ ਜੇ ਤੇ ਮਨ ਜ਼ਰੂਰ ਬਣਾਇਆ ਜੇ ਵੀ ਅਸੀਂ ਵੀ ਇਸ ਪਾਵਨ ਪਵਿੱਤਰ ਅਸਥਾਨ ਦੇ ਦਰਸ਼ਨ ਕਰਾਂਗੇ। ਸੋ ਦਿਲ ਤਾਂ ਕਰਦਾ ਵੀ ਅਸੀਂ ਵੀਡੀਓ ਬਣਾਈ ਜਾਈਏ ਲੰਮੀ, ਤੁਹਾਨੂੰ ਦਰਸ਼ਨ ਦਿਦਾਰੇ ਹੋਰ ਵੀ ਕਰਵਾਈਏ, ਬਹੁਤ ਕੁਛ ਹੈ ਇੱਥੇ। ਪਰ ਸੰਗਤ ਜੀ, ਹੁਣ ਤੁਹਾਨੂੰ ਅਸੀਂ ਅੰਦਰ ਦੇ ਦਰਸ਼ਨ ਜ਼ਰੂਰ ਕਰਵਾਉਣੇ ਆ ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਤੁਹਾਡੇ ਤੋਂ ਅਸੀਂ ਖਿਮਾ ਲਾਂਗੇ, ਅੰਦਰ ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਕਰੀਏ ਜੀ। ਸੰਗਤ ਜੀ, ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ। ਦਰਬਾਰ ਸਾਹਿਬ ਗੁਰੂ ਸਾਹਿਬ ਜੀ ਦੀ ਕਿਰਪਾ, ਬੜਾ ਹੀ ਸੁੰਦਰ ਸਜਿਆ ਹੋਇਆ ਸੋਹਣਾ, ਗੁਰੂ ਸਾਹਿਬ ਜੀ ਦੇ ਉੱਪਰ ਚੰਦੋਆ ਸਾਹਿਬ ਤਾਣਿਆ ਹੋਇਆ। ਰੱਬੀ ਬਾਣੀ ਦੇ ਜਾਪ ਸ਼੍ਰੀ ਅਖੰਡ ਪਾਠ ਸਾਹਿਬ ਪਰ ਆਰੰਭ ਹਨ। ਬਹੁਤ ਹੀ ਆਲੀਸ਼ਾਨ ਇਮਾਰਤ ਬਣੀ ਹੈ। ਦਰਬਾਰ ਗੁਰੂ ਸਾਹਿਬ ਦਾ ਬੜਾ ਹੀ ਸੁੰਦਰ ਹੈ। ਅੰਦਰੋਂ ਉੱਠਣ ਨੂੰ ਤਾਂ ਦਿਲ ਹੀ ਨਹੀਂ ਕਰ ਰਿਹਾ, ਕਿਉਂਕਿ ਇਲਾਹੀ ਬਾਣੀ ਦੇ ਪ੍ਰਵਾਹ ਚੱਲ ਰਹੇ ਨੇ। ਤੇ ਨਾਲ ਆਪਣੇ ਸਿੰਘ ਸਾਹਿਬ ਸੀ ਭਾਈ ਸੁਖਚੈਨ ਸਿੰਘ ਜੀ, ਉਹ ਹੁਣ ਚੌਰ ਸਾਹਿਬ ਦੀ ਸੇਵਾ ਕਰਨ ਵਾਸਤੇ ਉਹਨਾਂ ਸੇਵਾ ਲੈ ਲਈ ਹੈ। ਸੋ ਬਾਹਰ ਦੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਹੁਣ ਸਾਂਝੀਆਂ ਕਰਦਾ। ਆਹ ਬਾਹਰਲੀ ਇਮਾਰਤ ਹੈ, ਇਸ ਪਾਸੋਂ ਸਾਹਮਣੇ ਵਾਲੇ ਪਾਸੇ ਸਰੋਵਰ ਹੈ। ਇਹ ਜਦੋਂ ਆਪਾਂ ਡਿਉਢੀ ਵਾਲੇ ਪਾਸੋਂ ਆਉਣੇ ਆ ਤੇ ਉਸ ਵਕਤ ਦਰਬਾਰ ਦੇ ਦਰਸ਼ਨ ਹੁੰਦੇ ਨੇ। ਇਸ ਦੇ ਨਾਲ ਹੀ ਜਿਹੜੀ ਇਮਾਰਤ ਹੈ ਉਹ ਦੀਵਾਨ ਹਾਲ ਹੈ। ਸੋ ਮੌਸਮ ਦੇਖੋ ਤੁਸੀਂ ਕਿੱਡਾ ਖੂਬਸੂਰਤ ਹੈ, ਕਿੱਡਾ ਖੂਬਸੂਰਤ ਮੌਸਮ ਹੈ ਤੇ ਨਿਸ਼ਾਨ ਸਾਹਿਬ ਝੂਲ ਰਹੇ ਨੇ। ਗੁਰੂ ਦੇ ਦੀਦਾਰ ਇਸ ਇਮਾਰਤ ਵਿੱਚੋਂ ਵੀ ਹੋ ਰਹੇ ਨੇ ਤੇ ਸ਼ਾਂਤੀ ਬੜੀ ਹੈ। ਸਭ ਤੋਂ ਵੱਡੀ ਗੱਲ ਹੈ ਸੰਗਤ ਜੀ, ਸ਼ਾਂਤੀ, ਸ਼ਾਂਤੀ ਹੈ। ਇਹ ਦੀਵਾਨ ਹਾਲ ਹੈ। ਬਾਬਾ ਫੇਰੂ ਮੱਲ ਜੀ ਦੇ ਦਰਸ਼ਨ ਦਿਦਾਰੇ ਕਰੋ ਜੀ।